ਸਵਾਗਤ ਆ ਮਿੱਤਰੋ PB29 Dhudike channel ਤੇ। ਅੱਜ ਆਪਾਂ ਜਿਹੜੇ ਵੀਰ ਹੁਣਾਂ ਕੋਲੇ ਪਹੁੰਚੇ ਆ, ਇਹਨਾਂ ਕੋਲੇ ਜਿਹੜੇ ਹੂੰ
ਲਾ ਕੇ ਹੁਣ 24 ਤੱਕ ਵੀ ਜਾਣੀ ਵੀਰ ਮੇਰਾ ਮਹਾਰਾਜ ਦੀ ਅੱਡੀ ਮਿਹਰ ਆ, ਹਰੇਕ ਸਾਲ ਬੱਚਾ ਨਿਕਲਦਾ।
ਹੂੰ ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਗੱਲ ਦੱਸਦਾ ਵੀ ਜਿਹੜਾ ਮਾਹੌਲ ਆ ਬਾਈ ਹੁਣਾਂ ਦੇ ਘਰੇ, ਬਹੁਤ ਸ਼ਾਨਦਾਰ ਮਾਹੌਲ ਆ ਯਾਰ। ਜਿਵੇਂ ਹਨਾ ਪਸ਼ੂਆਂ ਵਾਲੇ ਥਾਂ ਦੇ ਉੱਤੇ ਬੋਹੜ ਦਾ ਦਰਖਤ ਲਾਇਆ, ਅੰਦਰ ਜੇ ਕਰਨੇ ਅੰਦਰ ਮੱਛਰਦਾਨੀ ਆ, ਤੇ ਜਿਹੜਾ ਕੁਦਰਤੀ ਮਾਹੌਲ ਆ ਉਹਦੇ ਵਿੱਚ ਨਾਲੇ ਤਾਂ ਜਾਨਵਰ ਰਹਿ ਕੇ ਪੂਰਾ ਖੁਸ਼ ਹੁੰਦਾ ਇੱਕ ਤਰ੍ਹਾਂ ਦਾ, ਇੱਕ ਤਪਾੜ ਨਹੀਂ ਮਾਰਦਾ ਇੰਨਾ। ਬਾਕੀ ਹੁਣੀ ਆਪਾਂ ਬਾਈ ਹੁਣਾਂ ਨਾਲ ਗੱਲਬਾਤ ਕਰਦੇ, ਬਲਦਾਂ ਦਾ ਵੀ ਸ਼ੌਂਕ ਰੱਖਦੇ ਬਾਈ ਹੁਣੀ। ਬਾਈ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਚੈਨਲ ਤੁਹਾਡੀ ਗਏ।
ਸਤਿ ਸ੍ਰੀ ਅਕਾਲ ਜੀ। ਤੇ ਬਾਈ ਹਾਂਜੀ, ਪਹਿਲਾਂ ਤਾਂ ਜੀ ਤੁਹਾਡੇ ਜਦੋਂ ਘਰੇ ਆਇਆ ਆ, ਬੋਰਡ ਬਾੜ ਦੇਖਿਆ, ਬਹੁਤ ਵਧੀਆ ਮਾਹੌਲ ਜਿਹਾ ਲੱਗਿਆ ਜਾਨਵਰਾਂ ਨੂੰ। ਤੇ ਕਿੰਨਾ ਕੁ ਫਾਇਦਾ ਬਾਈ ਇਹਨਾਂ ਚੀਜ਼ਾਂ ਦਾ?
ਹਾਂਜੀ ਹਾਂਜੀ ਬਹੁਤ ਚੀਜ਼ਾਂ ਦਾ ਫਾਇਦਾ ਵੀਰੇ, ਸ਼ਾਂਤੀ ਮਾਹੌਲ ਰਹਿੰਦਾ, ਠੰਡਾ ਰਹਿੰਦਾ, ਆਕਸੀਜਨ ਛੱਡਦਾ, ਬਹੁਤ ਵਧੀਆ ਚੀਜ਼ ਆ ਇਹ।
ਹੂੰ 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 ਹਾਂ ਵੀ ਆਹ ਸ਼ੈੱਡ ਛੁੱਡ ਜਾਣ ਦੀ ਤਪਦੇ ਨਹੀਂ ਹਨਾ ਜੀ?
ਨਹੀਂ ਤਪਦੀ ਵੀਰੇ, ਛਾਂ ਰਹਿੰਦੀ ਆ ਉੱਤੇ।
ਕਿੰਨੇ ਕੁ ਸਾਲ ਪੁਰਾਣਾ ਹੋਊ ਬਾਈ ਇਹ?
ਇਹਨੂੰ ਤਕਰੀਬਨ ਹੋ ਗਏ 18 ਸਾਲ, 18 ਸਾਲ।
18 ਸਾਲ ਹਨਾ। ਤੇ ਬਹੁਤ ਲੰਮੀ ਉਮਰ ਹੁੰਦੀ ਨਾ, ਡੇਢ ਡੇਢ ਦੋ ਦੋ ਸਾਲ ਹੋ ਜਾਂਦੀ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਆਹ ਘੋੜੀ ਬਈ ਆਪਣੇ ਕੋਲੇ ਸੇਲ ਆ?
ਹਾਂਜੀ, ਆਹ ਵਿਕਾਊ ਆ ਜੀ ਆਪਣੀ ਥੋੜੀ।
ਇਹ ਵਿਕਾਊ ਆ ਘੋੜੀ ਹਨਾ ਜੀ।
ਹਾਂਜੀ
ਤੇ ਘੋੜੀ ਦਾ ਮਾਰਕਾ ਹੈਗਾ ਬਾਈ ਜੀ, ਦੋ ਪੈਰ ਚਿੱਟੇ ਤੇ ਮੱਥੇ ਪਟਾ ਹਨਾ ਜੀ।
ਹਾਂਜੀ ਹਾਂਜੀ, ਮੱਥੇ ਪਟਾ ਜੀ, ਮੱਥੇ ਪਟਾ।
ਠੀਕ ਆ ਜੀ। ਤੇ ਆਹ ਵੀ ਇਹਦੀ ਵਛੇਰੀ ਆ ਬਾਈ?
ਇਹਦੀ ਵਛੇਰੀ ਆ ਜੀ ਪਿਛਲੇ ਦੀ।
ਪਿਛਲੇ ਸੂਏ ਦੀ ਵਛੇਰੀ, ਇਹ ਵੀ ਬਾਡੀ ਬਣਤਰ ਦੀ ਬਹੁਤ ਚੰਗੀ ਬਾਈ।
ਹਾਂਜੀ
ਕਿਹੜੇ ਘੋੜੇ ਦੀ ਇਹ?
ਹਾਂਜੀ ਹਾਂਜੀ, ਇਹ ਆਪਣੇ ਖਲੀਫੇ ਦੀ ਆ ਜੀ,
ਅੱਛਾ, ਖਲੀਫੇ ਦੀ, ਸੁਪਰਸਟਾਰ।
ਭੈਣੀ ਰੋੜਾ।
ਤੇ ਹੁਣ ਕਿਹੜੇ ਘੋੜੇ ਤੋਂ ਗੱਭਣ ਆਪਣੀ ਇਹ ਘੋੜੀ?
ਹੁਣ ਇਹ ਤਾਂ ਖਲੀਫੇ ਤੋਂ ਹੀ ਆ ਵੀਰ ਜੀ, ਖਲੀਫੇ ਤੋਂ ਹੀ, ਖਲੀਫੇ ਤੋਂ।
ਅੱਛਾ, ਹੁਣ ਵੀ ਖਲੀਫੇ ਤੋਂ ਹੀ ਆ।
ਹਾਂਜੀ,
ਲੈ ਵੀ ਮਿੱਤਰੋ, ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ, ਸੁਪਰਸਟਾਰ ਘੋੜੇ ਤੋਂ ਗੱਭਣ ਘੋੜੀ ਆ ਇਹ ਜਿਹੜੀ ਵਿਕਾਊ ਆ। ਤੇ ਤੁਸੀਂ ਵੱਡੀ ਗੱਲ ਉਹ ਹੁੰਦੀ ਆ ਵੀ ਰਿਜ਼ਲਟ ਕਿਹੋ ਜਾਊਗਾ। ਆ ਮਗਰ ਰਿਜ਼ਲਟ ਖੜਾ ਵਾ, ਉਸੇ ਖਲੀਫੇ ਘੋੜੇ ਦਾ ਹੀ ਮਗਰ ਖੜਾ ਵਾ ਰਿਜ਼ਲਟ, ਤੁਸੀਂ ਦੇਖ ਸਕਦੇ ਹੋ। ਪਿਛਲੇ ਸੂਏ ਦੀ ਵਛੇਰੀ ਆ। ਕਿੰਨੇ ਸੂਏ ਹੋ ਗਏ ਬਾਈ ਆਪਣੇ ਕੋਲੇ ਘੋੜੀ ਨੂੰ?
ਆਪ ਤਿੰਨ ਸੂਏ ਹੋ ਗਏ, ਤੀਜੇ ਸੂਏ ਸੂਣਾ ਜੀ। ਇੱਕ ਬਛੇਰਾ ਸੀ ਵਿਚਾਲੇ, ਉਹ ਆਪਾਂ ਦੇਤਾ ਸੀ, ਉਹ ਬਛੇਰਾ ਵੀ ਦੇਤਾ ਸੀ।
ਹਾਂ, ਉਹ ਵਛੇਰਾ ਵੇਚਤਾ ਸੀਗਾ। ਠੀਕ ਆ। ਇੱਕ ਆ ਵਛੇਰੀ ਹੋ ਗਈ ਤੇ ਹੁਣ ਘੋੜੀ ਗੱਭਣ।
ਗੱਭਣ ਆ ਜੀ ਹੁਣ 8 ਮਹੀਨੇ ਦੀ ਵੀਰੇ ਗੱਭਣ, ਚੈੱਕ ਪਾਸ ਆ, ਕਰਾਈ ਹੋਈ ਆ, ਕੋਚਰ ਡਾਕਟਰ ਤੋਂ ਕਰਾਈ ਆ ਤੇ ਚੈੱਕ ਪਾਸ ਆ ਜੀ
ਕਿੰਨੇ ਮਹੀਨੇ ਦੀ ਗੱਭਣ ਆ ਜੀ? 8। ਠੀਕ ਹੈ ਜੀ, ਠੀਕ ਹੈ ਜੀ। ਹਾਂ, ਚੈੱਕ ਪਾਸ ਕਰਾਈ। ਸਵਾਰੀ ਸੂਰੀ ਦੀ ਪਾਸ ਹੀ ਵਧੀਆ ਤੁਰਦੀ।
ਪੂਰੀ ਆ ਜੀ। ਬਾਅਦ ਜਿਵੇਂ ਮਰਜ਼ੀ ਬਹਿ ਕੇ ਜਾਓ, ਵੀ ਆ ਪੱਟਾ ਜਿਹੜਾ ਮਰਜ਼ੀ ਤੋੜ ਲਓ, ਕੋਈ ਚੱਕਰ ਨਹੀਂ, ਤੁਰਦੀ ਆ ਜੀ ਪੂਰੀ।
ਓਕੇ। ਸਾਊ ਠੰਡੀ ਸੀਟ ਘੋੜੀ ਪੂਰੀ ਆ ਵਧੀਆ, ਜੇ ਮਰਜੀ।
ਮੈਂ ਪੂਰੀ ਠੰਡੀ, ਬੁੜੀਆਂ ਫੜੀ ਜਾਣ, ਬੰਦੇ ਫੜੀ ਜਾਣ, ਕੋਈ ਮਤਲਬ ਨਹੀਂ।
ਠੀਕ ਆ।
ਹਾਂਜੀ,
ਤੇ ਹਾਈਟ ਕਿੰਨੀ ਕੁ ਹੋਊਗੀ ਵੀਰੇ ਦੀ?
ਇਹਦੀ ਹਾਈਟ ਹੋਊਗੀ ਜੀ 61 62।
ਬਾਕੀ ਮਿੱਤਰੋ 61 62 ਬਾਈ ਹੁਣੀ ਹਾਈਟ ਦੱਸਦੇ ਆ। 8 ਮਹੀਨਿਆਂ ਦੀ ਘੋੜੀ ਇਹ ਖਲੀਫੇ ਤੋਂ ਗੱਭਣ ਆ। ਤੇ ਆਪ ਇਹ ਘੋੜੀ ਦੀ ਬਾਈ ਲੈਣ ਬਾਰੇ ਪਤਾ ਜਾਂ ਕਿੱਥੋਂ ਆਈ ਆ, ਕਿਵੇਂ ਆ?
ਨਹੀਂ ਜੀ, ਅਸੀਂ ਸਾਡੇ ਯਾਰ ਦੋਸਤ ਆ, ਬਲਦ ਭਜਾਉਂਦੇ ਆ ਹਰਿਆਣੇ 'ਚ, ਉਹਨਾਂ ਨਾਲ ਮੇਰਾ ਚੰਗਾ ਪ੍ਰੇਮ ਆ।
ਹੂੰ ਹੂੰ ਠੀਕ ਆ,
ਮੈਂ ਬਸ ਤੇ ਉਹ ਤਾਲੁਕ ਚ ਹੀ ਉਹਨਾਂ ਤੋਂ ਮੈਂ ਲੈ ਆਇਆ। ਮੈਂ ਪੁੱਛਿਆ ਕਿ ਨਹੀਂ ਐਵੇਂ ਮੈਂ ਝੂਠ ਬੋਲੀਏ, ਵੀਡੀਓ 'ਚ ਝੂਠ ਬੋਲਾਂ ਉਹ ਚੰਗੀ ਗੱਲ ਹੀ ਹੁੰਦੀ।
ਠੀਕ ਆ, ਠੀਕ ਆ। ਹਾਂ। ਹੂੰ ਹੂੰ
ਤੇ ਜਾਣੀ ਆਪਾਂ ਉਹਨਾਂ ਤੋਂ ਲਿਆਈ ਸੀ।
ਠੀਕ ਆ, ਤੇ ਇਹ ਬਲਦਾਂ ਬਾਰੇ ਵੀ ਦੱਸ ਦਈਏ ਆਪਣੇ ਬੰਦਿਆਂ ਨੂੰ, ਕਿਵੇਂ ਬਾਈ ਇਹਨਾਂ ਦਾ ਕਿੰਨੇ ਚਿਰ ਤੋਂ ਸ਼ੌਂਕ ਆ?
ਇਹ ਤਾਂ ਜੀ ਹੋ ਗਿਆ 2006 ਤੋਂ ਸ਼ੌਂਕ ਆ ਜੀ ਆਪਾਂ ਨੂੰ।
ਅੱਛਾ।
ਹਾਂ, 2006 ਤੋਂ ਲਾ ਕੇ ਹੁਣ 24 ਤੱਕ ਵੀ ਜਾਣੀ ਵੀਰ ਮੇਰਾ ਮਹਾਰਾਜ ਦੀ ਐਡੀ ਮਿਹਰ ਆ, ਹਰੇਕ ਸਾਲ ਬੱਚਾ ਨਿਕਲਦਾ। ਹਰੇਕ ਸਾਲ ਮੇਰਾ ਵੀ ਭਰਾ ਬੱਚਾ ਨਿਕਲਦਾ ਜੀ।
ਹਾਂ।
ਜਿੱਥੋਂ ਮਰਜ਼ੀ ਆਪਣਾ ਪਤਾ ਕਰ ਲੈਣ, ਪਿੰਡ ਬੱਸੀਆਂ, ਭਿੰਦਰ ਮੇਰਾ ਨਾਂ ਜੀ।
ਠੀਕ ਆ।
ਹਾਂਜੀ।
ਤੇ ਇਹ ਫਿਰ ਬਾਈ ਬੱਚੇ ਬੁੱਚੇ ਤੁਸੀਂ ਕਿਵੇਂ ਛਾਂਟ ਕੇ ਲੈ ਕੇ ਆਉਂਦੇ ਆ?
ਇਹ ਤਾਂ ਉਧਰੋਂ ਦੇਖ ਕੇ ਲੈਣਾ ਪੈਂਦਾ ਜੀ। ਆਹ ਅਸੀਂ ਭੱਜਦਾ ਹੀ ਲੈ ਲਿਆ। ਇਹ ਤਾਂ ਭੱਜਦਾ ਹੀ ਲਿਆ ਇੱਥੋਂ ਆਪਣੇ ਨੂੰ।
ਇਹ ਤਾਂ ਨਿੱਕਾ ਜਿਹਾ ਹੀ ਲੱਗਦਾ ਵਾ।
ਨਿੱਕਾ ਜਿਹਾ ਨਹੀਂ,
ਹਾਂ।
ਭੱਜਦਾ ਵੜਾ ਇਹ।
ਅੱਛਾ, ਨਹੀਂ ਇਹ ਭੱਜਦਾ
ਹੁਣ ਵੀਡੀਓ 'ਚ ਬੰਦੇ ਨੂੰ ਪਤਾ ਹੀ ਲੱਗ ਜਾਣਾ ਵੀ ਭੱਜਦਾ ਕਿ ਨਹੀਂ ਭੱਜਦਾ।
ਖੀਰਿਆਂ ਦੇ ਵਿੱਚ ਭੱਜਦਾ ਇਹ?
ਖੀਰਿਆਂ 'ਚ ਭੱਜਦਾ।
ਖੀਰਿਆਂ 'ਚ ਭੱਜਦਾ ਹਨਾ ਜੀ। ਠੀਕ ਆ। ਲੈ ਵੀ ਮਿੱਤਰੋ, ਬਾਈ ਹੁਣੀ ਸ਼ੌਂਕ ਯਾਰ ਪੰਜਾਬ 'ਚ ਰਹਿ ਕੇ ਹੀ ਪੂਰੇ ਕੀਤੇ ਜਾਣੇ ਘੋੜੀਆਂ ਦੇ ਤੇ ਬੱਚਿਆਂ ਦੇ। ਬਾਕੀ ਆ ਮਾਹੌਲ ਬਾਈ ਹੁਣਾਂ ਕੋਲੇ ਪੂਰਾ ਵਧੀਆ। ਤੇ ਵੀਰੇ ਇੱਕ ਵਾਰੀ ਜੇ ਕਿਸੇ ਨੂੰ ਨਾ ਆਪਣੀ ਘੋੜੀ ਬਾਰੇ ਰੇਟ ਰੂਟ ਕਨਫਰਮ ਕਰਨਾ ਹੋਇਆ ਤਾਂ ਕਿਵੇਂ ਆ?
ਉਹ ਬਾਅਦ ਤੁਸੀਂ ਉੱਤੇ ਮੈਂਸ਼ਨ ਕਰ ਦਿਓ ਆਪਣਾ, ਇਹ ਤੇ ਵੀਡੀਓ ਨੰਬਰ ਕਰ ਦਿਓ, ਉੱਤੇ ਮੈਂ ਗੱਲਬਾਤ ਕਰ ਲੂੰਗਾ, ਕੋਈ ਗੱਲ ਨਹੀਂ, ਫੋਨ ਤੇ ਕਰੋ।
ਹਾਂ, ਨੰਬਰ ਕਰ ਦਾਂਗੇ ਹਨਾ ਜਾਣੀ ਦੀ। ਹਾਂ, ਫੋਨ ਤੇ ਹੋ ਜੂ। ਤੇ ਫੋਨ ਨੰਬਰ ਬੋਲ ਦੇ ਤੇ ਲੋਕੇਸ਼ਨ ਬੋਲਦੀ ਆ ਜੀ।
9501000909।
ਠੀਕ ਹੈ ਜੀ, ਤੇ ਲੋਕੇਸ਼ਨ ਵੀਰੇ?
ਇਹ ਆਪਣਾ ਰਾਏਕੋਟ ਪਿੰਡ ਬੱਸੀਆਂ ਜੀ, ਕੈਲਿਆਂ ਪੱਤੀ।
ਠੀਕ ਹੈ ਜੀ। ਠੀਕ ਆ, ਨਾਮ ਦੱਸ ਦਿਓ ਜੀ ਇੱਕ ਵਾਰੀ।
ਹਾਂਜੀ, ਨਾਮ ਮੇਰਾ ਭਿੰਦਰ ਆ ਜੀ।
ਠੀਕ ਆ, ਤੇ ਆ ਕਿਹੜੇ ਪਾਸੇ ਆਪਣਾ ਘਰ ਪੈ ਜਾਂਦਾ?
ਇਹ ਔਰਲੇ ਪਾਸੇ ਲੰਮੇ ਜੱਟ ਪੈ ਰੋਡ ਤੇ ਆ।
ਲੰਮੇ ਜੱਟਪੁਰੇ ਰੋਡ ਤੇ, ਬੱਸੀਆਂ ਤੋਂ ਲੰਮੇ ਜੱਟਪੁਰੇ ਰੋਡ ਤੇ ਘਰ ਆ ਬਾਈ ਉਹਨਾਂ ਦਾ।
ਰੋਡ। ਹਾਂਜੀ,
ਤੇ ਲੋਕੇਸ਼ਨ ਬਹੁਤ ਵਧੀਆ। ਤੇ ਬਾਈ ਘੋੜੀ ਇੱਕ ਵਾਰੀ ਆਪਾਂ ਫੇਰ ਦਿਖਾ ਦਿੰਦੇ।
ਦਿਖਾ ਦਿਓ ਜੀ, ਦਿਖਾ ਦਿਓ।
ਤੇ 8 ਮਹੀਨਿਆਂ ਦੀ ਗੱਭਣ ਆ ਖਲੀਫੇ ਤੋਂ ਘੋੜੀ ਬਾਈ, ਤੁਸੀਂ ਦੇਖ ਸਕਦੇ। ਵਾਲ ਭੌਰੀਆਂ ਦੀ ਵੀਰੇ ਸਾਫ਼ ਆ?
ਜਮਾ ਸਾਫ ਆ ਵੀਰੇ, ਜਮਾ।
ਥੱਲਿਓ ਛਿੱਟਾ ਛੁੱਟਾ?
ਮੈਂ ਕਿਹਾ ਜਮਾ ਹੀ ਨਹੀਂ, ਮੈਨ ਪੂਰੀ ਸਾਫ ਆ।
ਠੀਕ ਆ ਜੀ। ਤੇ ਆ ਮਾਰਕਿੰਗ ਤੁਸੀਂ ਦੇਖ ਸਕਦੇ ਹੋ ਮਿੱਤਰੋ। ਕਿਵੇਂ ਲੱਗੀ ਘੋੜੀ ਦੱਸਿਓ ਜਰੂਰ, ਸ਼ੇਅਰ ਕਰ ਦਿਓ ਜੇ ਕਿ ਆਪਣੇ ਯਾਰ ਮਿੱਤਰ ਨੂੰ ਚਾਹੀਦੀ ਆ ਤਾਂ। 8 ਮਹੀਨਿਆਂ ਦੀ ਗੱਭਣ ਖਲੀਫੇ ਤੋਂ ਆ। ਤੇ ਧੰਨਵਾਦ ਆ ਦੋਸਤੋ, ਜਿਉਂਦੇ ਵਸਦੇ ਰਹੋ, ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।